Hey guys, welcome to my vlog. I hope ਕਿ ਤੁਸੀਂ ਸਾਰਿਆਂ ਨੇ ਵਧੀਆ ਹੋਵੋਗੇ। ਅੱਜ ਹੈਗੀ ਮੇਰੀ ਰੈਸਟ ਤੇ ਅੱਜ ਮੈਂ ਗਿਆ ਸੀ ਥੋੜਾ ਮਾਰਕੀਟ 'ਚ। ਅੱਜ ਮੈਂ ਗਿਆ ਸੀ ਕਾਲਜ 'ਚ ਪੇਪਰ ਦੇਣ। ਮੇਰਾ ਨਹੀਂ, ਮੇਰੇ ਯਾਰ ਦੋਸਤ ਦਾ ਪੇਪਰ ਦਵਾਉਣ ਗਿਆ ਸੀਗਾ। ਤੇ ਹੁਣ ਮੈਂ ਜਾਊਂਗਾ ਗਿਆਰਾਂ ਵਜੇ ਨਾਈਟ ਨੂੰ ਕੰਮ ਤੇ। ਓਹੋ, ਨਾਈਟ ਦੀ ਡਿਊਟੀ ਬੜੀ ਔਖੀ ਲੱਗਦੀ ਆ।
बात तो सही है।
ਤੇ ਹੁਣ ਮੈਂ ਜਾਊਂਗਾ ਨਾਈਟ ਨੂੰ ਗਿਆਰਾਂ ਵਜੇ ਡਿਊਟੀ ਤੇ। ਤੇ ਵੈਸੇ ਤਾਂ ਸਾਨੂੰ ਫੋਨ ਅਲਾਊਡ ਨਹੀਂ ਹੈਗੇ ਕੰਪਨੀ 'ਚ, ਬਟ ਫਿਰ ਵੀ ਮੈਂ ਜਿੰਨਾ ਕੁ ਟਾਈਮ ਮਿਲਦਾ ਉਨਾ ਟਾਈਮ ਵਲੌਗਿੰਗ ਕਰ ਲੈਂਦਾ ਗਾ। ਚਲੋ ਕੋਈ ਗੱਲ ਨਹੀਂ। ਹਾਏ ਮੇਰੀ ਜ਼ਿੰਦਗੀ।
नहीं भाई, चुप हो जाओ भाई।
ਚਲੋ ਕੋਈ ਗੱਲ ਨਹੀਂ। ਤੁਹਾਨੂੰ ਇੱਕ ਚੀਜ਼ ਦਿਖਾਵਾਂ, ਤੁਸੀਂ ਯਕੀਨ ਕਰੋਗੇ? ਇੱਕ ਮਿੰਟ ਰੁਕੋ। ਸੋ ਗਾਇਸ, ਇਹ ਦੇਖੋ ਮੇਰੀ ਪੇਂਟਿੰਗ। ਇਹ ਮੇਰੇ ਦਾਦਾ ਦਾਦੂ ਦੀ ਪੇਂਟਿੰਗ ਆ ਤੇ ਤੁਸੀਂ ਯਕੀਨ ਕਰੋਗੇ ਵੀ ਕਿਹਨੇ ਬਣਾਈ ਆ ਹਨਾ ਇਹ? ਬਟ I am sorry, ਇਹ ਮੈਂ ਨਹੀਂ ਬਣਾਈ, ਇਹ ਬਣਵਾਈ ਗਈ ਆ। ਬਟ ਮੈਂ ਵੀ ਇਹ ਜੀ ਐਦਾਂ ਦੀ ਬਣਾ ਸਕਦਾ, ਪਰ ਬਸ ਥੋੜਾ ਜਿਹਾ ਹੀ ਫਰਕ ਹੋਊਗਾ, ਬਾਹਲਾ ਨਹੀਂ।
नहीं, झूठ बोल रहा है।
ਐਂ ਤਾਂ ਮੈਂ ਪੇਂਟਿੰਗ ਕਰ ਲੈਣਾ, ਪਰ ਜ਼ਿਆਦਾ ਨਹੀਂ। ਸ਼ਾਇਦ ਤੁਹਾਨੂੰ ਕਦੇ ਕਰਕੇ ਵੀ ਦਿਖਾਵਾਂ। ਬਟ ਇਹ ਦੇਖੋ ਕਿੰਨੀ ਸੋਹਣੀ ਬਣੀ ਹੋਈ ਹੈ। ਸਾਰੇ ਕਲਰ ਪਰਫੈਕਟ ਨੇ। ਥੋੜੀ ਬਹੁਤੀ ਤਾਂ ਹੈਗੀ ਹੈ, ਚਲੋ ਉਹ ਤਾਂ ਸਾਰਿਆਂ 'ਚ ਹੀ ਹੁੰਦੀ ਹੈਗੀ ਕਮੀ, ਬਟ ਕੋਈ ਗੱਲ ਨਹੀਂ, ਆਪਾਂ ਪੂਰੀ ਕਰ ਲਾਂਗੇ। ਤੇ ਦੇਖੋ ਗਾਇਸ ਪੇਂਟਿੰਗ ਦੇਖੋ, ਪੂਰੀ ਫਰੇਮ 'ਚ ਜੜਾਈ ਵੀ ਆ ਇਹ ਪੂਰੀ ਵਧੀਆ ਕਲੀਅਰ ਤਰੀਕੇ ਨਾਲ। ਦੇਖੋ, ਤੁਹਾਨੂੰ ਧਿਆਨ ਨਾਲ ਦਿਖਾਵਾਂ, ਆ ਦੇਖੋ ਵਧੀਆ ਇਹ ਤੇ ਉਹ ਲਵਾਇਆ ਹੋਇਆ, ਲੈਮੀਨੇਸ਼ਨ ਲੈਮੀਨੇਟ ਕਰਾਈ ਵੀ ਆ। ਇਹ ਮੇਰੀ ਦਾਦੀ ਜੀ ਆ, ਮੇਰੇ ਦਾਦੂ ਜੀ। ਸੋ ਗਾਇਸ, ਸ਼ਾਮ ਦੇ ਚਾਰ ਵੱਜ ਚੁੱਕੇ ਆ ਤੇ ਮੇਰਾ ਰੱਖਿਆ ਹੋਇਆ ਡਾਈਟ ਪਲਾਨ। ਤੇ ਡਾਈਟ ਪਲਾਨ ਵਿੱਚ ਮੈਂ ਆਪਦੇ ਕੁਝ ਹੈਲਥ ਚੀਜ਼ਾਂ ਐਡ ਕਰਦਾ ਹੁੰਦਾ। ਤੇ ਹੁਣ ਸ਼ਾਮ ਦੇ ਟਾਈਮ ਆ, ਜਿਵੇਂ ਕਿ ਮੈਂ ਤੁਹਾਨੂੰ ਦਿਖਾ ਦਾਂ, ਇਹ ਥੋੜ੍ਹੇ ਜਿਹੇ ਚਨੇ ਹੋ ਗਏ ਤੇ ਬਨਾਨਾ ਹੋ ਗਿਆ। ਤੇ ਵੈਸੇ ਮਿਲਕ ਵੀ ਐਡ ਹੁੰਦਾ ਨਾਲ, ਬਟ ਮਿਲਕ ਮੈਂ ਹੁਣ ਪਹਿਲਾਂ ਪੀ ਗਿਆ, ਹੁਣ ਮੈਂ ਖਾਊਂਗਾ ਬਨਾਨਾ ਤੇ ਥੋੜ੍ਹੇ ਜਿਹੇ ਚਨੇ। ਵੈਸੇ ਸਹੀ ਆ ਗਏ, ਇਹਦੇ ਨਾਲ ਬਾਡੀ ਵੀ ਫਿੱਟ ਰਹਿੰਦੀ ਹੈਗੀ ਤੇ ਚੁਸਤੀ ਬਣੀ ਰਹਿੰਦੀ ਹੈਗੀ। ਸੋ ਗਾਇਸ, ਮੈਂ ਸਭ ਫਿਨਿਸ਼ ਕਰਦਾ, ਫਿਰ ਆਪਾਂ ਆਪਣੇ ਮੇਰੇ ਵਲੌਗ ਦੇ ਵਿੱਚ ਅੱਗੇ ਵਧਾਂਗੇ। ਛੱਤ ਤੇ ਤਾਇਆ ਤਾਈ ਦੋਨੇ ਇਕੱਠੇ ਸਬਜ਼ੀ ਬਣਾ ਰਹੇ ਆ। ਅੱਜ ਆਪਾਂ ਉਹਨਾਂ ਦਾ ਵਲੌਗ ਬਣਾਵਾਂਗੇ।
ਸਾਗ ਸਾਗ ਸਾਗ।
ਵਿੱਚ ਕਾਹਤੋਂ ਬੋਲ ਪਿਆ ਤਾਇਆ? ਤਾਇਆ ਤਾਈ ਬਣਾ ਰਹੇ ਨੇ ਸਾਗ ਤੇ ਅੱਜ ਆਪਾਂ ਉਹਨਾਂ ਨੂੰ ਜਾ ਕੇ ਉਹਨਾਂ ਦਾ ਇੰਟਰਵਿਊ ਲੈਂਦੇ ਆ, ਦੇਖਦੇ ਆ ਕੀ ਕਰਦੇ ਨੇ ਕੀ ਨਾ।
ਸਬਜ਼ੀ
ਲੋ ਜੀ, ਆਹ ਸੀ ਮੇਰਾ ਤਾਇਆ ਜਿਹੜਾ ਹੁਣੇ ਹੁਣੇ ਸਬਜ਼ੀ ਧਰ ਕੇ ਹਟਿਆ, ਤੇ ਆ ਮੇਰੀ ਤਾਈ ਬੈਠੀ ਸਾਗ ਕੱਟੀ ਜਾਂਦੀ ਆ। ਹਾਂ ਤਾਇਆ, ਸਬਜ਼ੀ ਕਾਹਦੀ ਧਰੀ ਆ?
ਸਬਜ਼ੀ ਬਣਾ ਰਹੇ ਆਲੂ ਮਟਰ।
ਆਲੂ ਮਟਰ। ਆ ਦੇਖੋ ਜੀ, ਡਿਜੀਟਲ ਚੁੱਲ੍ਹੇ 'ਚ ਆਪਾਂ ਸਬਜ਼ੀ ਰੱਖਤੀ।
Wow! Beautiful!
ਤੇ ਮੇਰੀ ਤਾਈ ਸਬਜ਼ੀ ਕੱਟ ਰਹੀ ਆ ਸਾਗ।
ਸਾਗ ਵੀ ਸਬਜ਼ੀ।
ਫਿਰ ਸ਼ਾਮ ਨੂੰ ਸਾਗ ਵੀ ਸਾਗ ਵੀ ਬਣਾਉਂਗੇ ਸ਼ਾਮ ਨੂੰ?
ਹਾਂ, ਸਾਨੂੰ।
लेकिन एक सेकंड।
ਉਧਰ ਬਿੱਲਾ ਬਦਮਾਸ਼ ਆ ਗਿਆ, ਕੱਪੜੇ ਕੁਪੜੇ ਪਾਏ ਨੀਗੇ, ਬਾਡੀ ਦਿਖਾਉਂਦਾ ਫਿਰਦਾ ਐ।
ਬੋਡੀ ਦਿਖਾਉਂਦਾ ਫਿਰਦਾ।
ਲੈ ਫਿਰ ਤਾਇਆ ਫਿਰ ਮੇਰਾ ਅੱਜ ਚਾਹ ਵੀ ਬਣਾ ਕੇ ਲਿਆਊਗਾ। ਅੱਜ ਸਬਜ਼ੀ ਤਾਂ ਬਣਾਈ ਲੈਤੀ ਤੇ ਹੁਣ ਆਪਾਂ ਨੂੰ ਚਾਹ ਦਾ ਟੇਸਟ ਵੀ ਕਰਾਊਗਾ ਤੇ ਨਾਲ ਮੰਗਾਊਗਾ ਸਮੋਸੇ। ਕਹਿਣਾ ਹੀ ਤਾਇਆ ਆ ਲੋਕਾਂ ਦੇ ਤਾਂ ਥੱਲੇ ਹੁੰਦੇ ਨੇ ਸੋਫੇ ਪਏ, ਅਸੀਂ ਤਾਂ ਕੋਠਿਆਂ ਤੇ ਵੀ ਸੋਫਾ ਹੀ ਰੱਖਦੇ ਆ।
ਹਾਂ
ਆਹ ਪਿਆ ਸੋਫਾ ਦੇਖ ਸੁੱਖਿਆ ਉੱਤੇ ਸਮਾਨ ਆਇਆ ਉਹ ਘੋ ਪਿਆਗਾ।
ਹਾਂ, ਸਾਗ ਬਣਾਵਾਂਗੇ।
ਆਈਆਂ ਹੁਣ ਧੁੱਪ ਠੰਡ 'ਚ ਤਾਂ ਬਸ ਇੱਥੇ ਹੀ ਬੈਠਿਆ ਕਰਨਾ ਸੋਫਿਆਂ ਤੇ।
ਹਾਂ, ਸਾਡਾ ਕੁੱਜਾ ਪਿਆ ਜੀ, ਸਾਗ ਬਣਾਵਾਂਗੇ।
ਹਾਂ ਕੁੱਜਾ ਪਿਆ ਚ ਸਾਗ ਬਣੂਗਾ ਜਾਂਦਾਗਾ। ਤੇ ਐ ਮੋਟਰਸਾਈਕਲ ਧੁੰਦ ਬਾਹਲੀ ਹੁੰਦੀ ਹੈਗੀ
ਹਾਂ, ਧੁੰਦ ਵਾਲੀ ਹੁੰਦੀ ਆ, ਨਾਲੇ ਮਾਹੌਲ ਖਰਾਬ ਆ ਪੁੱਤ, ਵੇਲੇ ਕੇ ਵੇਲੇ ਆਉਣਾ।
ਨਾਲੇ ਮਾ ਹੋਰ ਰਾਤ ਨੂੰ ਤਾਂ ਬਾਹਲਾ ਔਖਾ, ਕਈਆਂ ਦੇ ਤਾਂ ਮੋਟਰਸਾਈਕਲ ਫੜੇ ਵੀ ਗਏ ਰਸਤੇ 'ਚ, ਫੜ ਜਾਂਦੇ ਆ ਲੋਕ ਕਦੇ ਕਿਸੇ ਦਾ ਮੋਟਰਸਾਈਕਲ ਫੜ ਲੈਂਦੇ ਆ, ਬਾਹਲੇ ਕੇਸ ਆਏ ਨੇ ਹਜੇ।
ਹਾਂ, ਫੇਰ ਉਹ ਤਾਂ ਗੱਲ ਹੈ। ਪੈਸੇ ਖੋਹਦੇ ਫੈਕਟਰੀਆਂ ਤੋਂ ਬਾਹਲਾ ਖੋਹਦੇ ਨੇ।
ਹੋਰ
ਧੌਲੇ ਕਹਿੰਦਾ ਕਹਿੰਦੇ ਬਾਹਲਾ ਕੰਮ ਚੱਲਿਆ, ਮੈਂ ਦੱਸ ਦੇ, ਕਹਿੰਦਾ ਕਹਿੰਦਾ ਇਕੱਲੇ ਕਰੇ ਨਹੀਂ ਜਾਂਦੇ ਬੁੱਢੀਆਂ ਅਸਲ ਨਾਲੇ।
ਹੂੰ
ਸਹੀ ਗੱਲ ਆ, ਪੰਜ ਤਾਂ ਕਿਸੇ ਕਿਸੇ ਚੀਜ਼ ਤੋਂ ਚਾਰ ਬਣ ਗਏ, ਜੋ ਪੰਜ ਬਣ ਗਏ, ਜੋ ਦਸ ਬਣ ਗਏ।
ਕੋਈ ਨਹੀਂ, ਲੜੋ ਨਾ ਫਿਰ।
ਹੂੰ, ਲੜਨਾ ਤਾਂ ਪੈਂਦਾ ਇੰਨਾ ਕੁ ਤਾਂ।
ਹਾਂ ਐਂ ਤਾਂ ਪਿਆਰ ਆ ਜਾਂਦਾ ਕਦੇ ਕਦੇ।
ਹਾਂ, ਜ਼ਿਆਦੇ ਹੋ ਜਾਂਦਾ।
ਹਾਂ, ਲੜਨ ਨਾਲ ਤਾਂ ਪਿਆਰ ਵੱਧਦਾ।
ਹਾਂ, ਸਹੀ ਗੱਲ। ਇਹ ਇਹ ਤੜਕੇ ਅੱਜ ਤੇਰੀ ਮਾਂ ਵੀ ਕਹਿੰਦੀ ਕਹਿੰਦੀ ਤੂੰ ਗਾਲਾਂ ਕੱਢਣ ਨੂੰ ਹੋ ਜਾਂਦਾ। ਮੈਂ ਤੈਨੂੰ ਗਾਲਾਂ ਕਰਮ ਵਾਲਿਆਂ ਨੂੰ ਮਿਲਦੀਆਂ ਨੇ, ਹਰੇਕ ਨੂੰ ਗਾਲਾਂ ਵੀ ਨਹੀਂ ਮਿਲਦੀਆਂ।
ਹਾਂ ਸਹੀ ਗੱਲ ਆ, ਜਿੰਨਾ ਲੜੋਗੇ ਉਨਾ ਪਿਆਰ ਵੱਧਦਾ।
ਸਹੀ ਗੱਲ ਆ। ਹਾਂ, ਛਿੱਲ ਤਾਂ ਤੈਨੂੰ ਨਾ ਅਰੇ ਮੈਂ ਤਾਂ ਛਿੱਲਣਾ ਛਿੱਲ, ਬਾਕੀ ਤੈਨੂੰ ਛਿੱਲ ਕੇ ਦੇ।
ਉਹ ਤਾਂ ਦੋ ਦਾਣੇ ਨੇ।
ਲੈ ਵੀ ਮਾਰਤਾ ਆਰਡਰ, ਹੱਦਲਾ ਸ਼ਾਂ ਦੇ ਤਾਇਆ ਆਰਡਰ ਆ ਤਾਈ ਦਾ।
ਮੇਰਾ ਫੜਾ ਜਾ ਛਿੱਲ ਦੇ ਉਰੇ ਆ, ਫੜਾਈ ਫਿਰ ਉਰੇ। ਯਾਰ ਸਰ, ਤਾਈ ਦਾ ਉੱਧਰ ਤਾਂ ਮੰਨਣਾ ਪਊ।
ਮੰਨਣਾ ਤਾਂ ਪਊਗਾ ਬਾਈ, ਘਰ ਵਾਲੀ ਆ ਵਿਆਹ ਕੇ ਲਿਆਂਦੀ ਆ ਸਿਹਰਿਆਂ ਨਾਲ, ਸਿਹਰਿਆਂ ਨਾਲ ਵਿਆਹ ਕੇ ਲਿਆਂਦੀ ਆ, ਹੁਣ ਮੰਨਣਾ ਤਾਂ ਪਊਗਾ ਹੀ।
ਹਾਂ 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 ਹਾਂ।
ਤੇ ਤੜਕੇ ਮਾਲਸ਼ ਵੀ ਕਿਹਨੇ ਕਰੀ ਹੈ?
ਹਾਂ ਤੜਕੇ ਮਾਲਸ਼ ਵੀ ਕੀਤੀ ਆ।
ਹੋਰ ਹੋਰ ਤੇ ਫੇਰਿਆਂ ਨਾਲ ਵਾਹੀ,
ਉਹੀ ਤਾਂ ਗੱਲ ਹੈ, ਮੈਂ ਤਾਂ
ਸ਼ੇਰਾਂ ਨਾਲ ਵੀ ਵਿਆਹੀ ਆ, ਫੇਰਿਆਂ ਨਾਲ ਵੀ ਵਿਆਹੀ ਆ, ਨਾਲ ਫੇਰੇ ਵੀ ਆ, ਨਾਲ ਸ਼ੇਰੇ ਵੀ ਆ।
ਹੋਰ ਫਿਰ ਇਕੱਠੇ ਆਈ ਸੀ ਨਾ ਦੋਨੇ।
ਹਾਂ,
ਤੇ ਸਵੇਰੇ ਦੇਖ ਲਾ ਤਾਈ ਨੇ ਤੇਰੀ ਮਾਲਸ਼ ਕੀਤੀ। ਪਿਆਰ ਆਣਾ, ਇਹੀ ਪਿਆਰ ਹੁੰਦਾ।
ਸਹੀ ਗੱਲ ਆ। ਉਹ ਚੀਜ਼ ਨਾ ਉਹ ਮਾਲਕ ਦੀ ਵੀਡੀਓ ਬਣਾਉ, ਮੈਂ ਮਜ਼ਾਕ ਨਹੀਂ ਕਰਦਾ ਤੇਰੇ ਨਾਲ ਕੋਈ। ਉਹ ਚੀਜ਼ ਨਾਲ ਅਗਲਾ, ਹਾਂ, ਅਗਲਾ ਹੋਰ ਵੀ ਚਾਰ ਬੰਦੇ ਸੁਣਦੇ, ਅਗਲਾ ਠੀਕ ਆ ਭਾਈ, ਬੰਦੇ ਦੀ ਇੱਜ਼ਤ ਹੈਗੀ ਆ।
ਹਾਂ ਹੋਰ
ਸਹੀ ਗੱਲ ਆ। ਤੇ ਇੱਜ਼ਤ ਚਾਹੇ ਆਪਣੀ ਜੁੱਤੀਆਂ ਹੀ ਪਈ।
ਇੱਜ਼ਤ ਤਾਂ ਚੱਲ ਬਾਹਰ ਮੇਰੇ ਸਾਰਿਆਂ ਦੀ ਹੁੰਦੀ ਹੈਗੀ, ਘਰੇ ਪਤਾ ਲੱਗਦਾ।
ਨਹੀਂ ਉਹ ਘਰ ਥੱਲੇ ਤਾਂ ਬਹੁਤ ਥੋਥਾ ਡਿੱਗਿਆ, ਪਰ ਮੈਂ ਡਿੱਗਿਆ।
ਇਹ ਐਂ ਆ ਵੀ ਪੁਰਾਣੇ ਦਾ ਫਿਰ ਐਂ ਕੰਮ ਆਉਂਦੇ ਨੇ। ਉਹ ਇੱਕ ਹੋਰ ਡਿੱਗ ਪਿਆ,
ਕੋਈ ਨਾ, ਉਹ ਤਾਂ ਚੱਕ ਲਾਂਗੇ। ਐ ਤਾਂ ਮੁੱਠੀ ਚ ਜਿਹੜੇ ਬਾਹਰ ਨਿਕਲਣਗੇ ਡਿੱਗਣਗੇ।
ਉਹ ਆ ਗਿਆ ਜੀ ਬਿੱਲਾ। ਬੱਲੇ ਬਦਮਾਸ਼ ਨਾ ਆਇਆ ਓਏ, ਨਾ ਆਇਆ। ਓਹੋ ਕਾਹਤੋਂ ਨਾ ਲਿਆ? ਕਟਿੰਗ ਦਿਖਾ ਕੇ ਉਰੇ ਆ ਕੇ ਕਟਿੰਗ ਦਿਖਾ ਉਹਦੀ।
ਕਟਿੰਗ ਤਾਂ ਕਰਾਈ ਨਹੀਂ, ਵਾਲ ਹੀ ਇਦਾਂ ਦੇ ਨੇ ਬਸ, ਕੀ ਕਹਿ ਸਕਦਾ ਜੀ।
ਕਟਿੰਗ ਵਾਲੀ ਸਿਰਾ ਕਰਾਈ ਆ ਤੂੰ। ਮੇਰੀ ਵੀ ਕਰਵਾ ਦੇ, ਮੇਰੀ ਵੀ ਕਰਵਾ ਦੇ।
ਕਰ ਦਾਂਗੇ, ਅਸੀਂ ਖੁਦ ਹੀ ਕਰਦੇ ਹਾਂ ਬਾਈ।
ਹੈਂ ਅੱਛਾ
ਸਾਡਾ ਸਲੂਨ ਹੈਗਾ ਕ੍ਰੇਜ਼ੀ ਕੱਟ, ਸਿੱਖੇ ਫਾਟਕਾਂ ਤੇ ਆ ਜਾਓ ਜਦੋਂ ਮਰਜ਼ੀ।
ਕ੍ਰੇਜ਼ੀ ਕੱਟ, ਘਰੇ ਕੱਟ ਕੇ ਜਾਈ ਮੇਰੇ ਤਾਂ, ਮੈਥੋਂ ਫਿਰ ਬੈਠਾ ਨਹੀਂ ਜਾਂਦਾ।
ਘਰੇ ਘੁਰੇ ਵਾਲਾ ਨਹੀਂ।
ਫਿਰ ਤੂੰ ਕਹੇਂਗਾ ਬਹਿ ਜਾ ਘੰਟਾ, ਅੱਧਾ ਘੰਟਾ ਬਹਿ ਜਾ।
ਉਹ ਤੇਰੀ ਵਲੌਗ ਬਣਾ ਦਾਂਗੇ ਫਿਰ ਅਸੀਂ।
ਤੇਰਾ ਵੀ ਅਸੀਂ ਵਲੌਗ ਬਣਾ ਦਾਂਗੇ ਹੌਲੀ ਹੌਲੀ, ਫਿਰ ਸੈਟਿੰਗ ਕਰ ਦਾਂਗੇ।
ਹੋਰ ਆ ਬਿੱਲਾ ਮਾਰਦਾ ਐਕਸ਼ਨ।
ਮੇਰੀ ਆਈਡੀ ਦਾ ਨਾਮ ਗਗਨਦੀਪ ਜ਼ੀਰੋ ਜ਼ੀਰੋ, ਫੋਲੋ ਕਰੋ ਮੈਨੂੰ।
ਨਾ ਹੁਣ ਤੂੰ ਮੇਰੇ ਵਲੌਗ ਤੇ ਤੂੰ ਆਦੀ ਪ੍ਰਮੋਸ਼ਨ ਕਰ ਰਿਹਾ।
ਆ ਆਪਦੀ ਪ੍ਰੋਮੋਸ਼ਨ ਕਰ ਰਿਹਾ ਖੁਦ।
ਚੱਲ ਕੋਈ ਨਹੀਂ ਭਾਈ, ਬਿੱਲੇ ਨੂੰ ਸਾਰੇ ਜਾਣੇ ਫੋਲੋ ਕਰ ਲਿਓ ਇੰਸਟਾ ਤੇ, ਤੇ ਇਹਨਾਂ ਕੋਲੇ ਜਿਹੜੇ ਜਿੰਨੇ ਬਰਨਾਲੇ ਵਾਲੇ ਦੇਖਦੇ ਆ ਕੇ ਕਟਿੰਗ ਕਰਵਾ ਜਾਇਆ ਕਰੋ।
ਹਾਂ ਹਾਂ, thanks ਲੋਟ।
ਬਸ ਹੋਰ ਦੱਸ, ਹੋਰ ਦੱਸ।
ਓਕੇ।
ਪੰਜ ਸੌ ਰੁਪਏ ਹੋ ਗਿਆ, ਲੈ ਤੇ ਕੱਢ।
ਉਹ ਨਾ ਯਾਰ, ਚੈੱਕ ਲੈ, ਚੈੱਕ ਲੈ ਜੀ ਬਈ ਯਾਰ, ਚੈੱਕ ਲੈ ਜੀ ਬਈ, ਚੈੱਕ ਹਜੇ ਅਪਲਾਈ ਕਰ ਰਹੇ ਹਾਂ, ਚੈੱਕ ਲੈ ਜੀ ਬਈ ਯਾਰ।
ਪਰਮ ਪ੍ਰਮੋਸ਼ਨ ਕਿਤੇ ਦਾ। ਹਾਂ,
ਬੈਂਕ ਸਾਡਾ ਅਕਾਊਂਟ ਨਹੀਂ ਚੱਲਦਾ ਗਾ, ਸਿੱਧਾ ਚੈੱਕ ਹੀ ਚੱਲਦਾ, ਉਹ ਵੀ ਬਲੈਕ।
ਅੱਛਾ, ਬਲੈਕ ਚੈੱਕ ਚੱਲਦੇ ਆ।
ਯੈਸ।
ਮੇਰੇ ਬਲੌਗ ਨਾ ਬੰਦ ਕਰਵਾ ਦੇ ਤੂੰ ਬਲੈਕ। ਕਿੱਥੇ ਆ ਚਮਚਾ? ਚਮਚਾ ਚਮਚਾ ਦੇਖਣ ਆ ਗਿਆ ਹੁਣ ਆਪਾਂ। ਤਾਂ ਗਾਇਜ਼, ਹੁਣ ਮੈਨੂੰ ਮਿਲ ਗਿਆ ਚਮਚਾ, ਸਪੂਨ। ਹੁਣ ਆਪਾਂ ਚੱਲਦੇ ਹਾਂ ਉੱਪਰ। ਕਿੱਥੇ ਰੱਖੇ ਸੀ? ਮਸਾਂ ਹੀ ਲੱਭਿਆ,
ਉਹ ਤਾਂ ਪਰਾਂ ਤਾਂ ਪਏ ਸਾਈਡ।
ਮਸਾਂ ਹੀ ਲੱਭਿਆ ਮੈਨੂੰ ਤਾਂ।
ਇੰਨੇ ਚਮਚੇ ਪਏ ਆ।
ਲਓ ਜੀ, ਆਲੂ ਮਟਰ ਦੀ ਸਬਜ਼ੀ ਹੋ ਗਈ ਹੈ ਤਿਆਰ। ਹੁਣ ਤਾਂ ਟੇਸਟ ਕਰੀ ਜਾਂਦਾ, ਬਸ ਸੇਕ ਲੱਗੀ ਜਾਂਦਾ ਹੁਣ। ਇਹ ਤੋਂ ਬਾਅਦ ਹੁਣ ਆਪਾਂ ਖਾਵਾਂਗੇ ਰੋਟੀਆਂ। ਤੇ ਉਹ ਆਪਣੀ ਆਂਟੀ ਆ ਗਈ, ਕੱਪੜੇ ਲਾਈ ਜਾਂਦੇ ਆ ਧੁੱਪੇ। ਸਾਡੇ ਗਵਾਂਢੀ ਨੇ ਇਹ, ਗਵਾਂਢੀ ਹੁਣ ਕੱਪੜੇ ਧੋ ਰਹੇ ਨੇ। ਹੁਣ ਤਾਇਆ ਤਾਏ ਨੂੰ ਆਪਾਂ ਕਰਦੇ ਆ ਬਾਏ।